ਦੇ ਲੋਕਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਖਿਰ ਕਰ ਹੀ ਦਿੱਤਾ ਉਹੀ ਵੱਡਾ ਐਲਾਨ ਜਿਸ ਦਾ ਚਿਰਾਂ ਤੋਂ ਕਰ ਰਹੇ ਸੀ ਲੋਕ ਇੰਤਜ਼ਾਰ। ਸਰਕਾਰ ਆਉਣ ਤੋਂ ਪਹਿਲਾਂ ਵੀ ਲੋਕਾਂ ਦੇ ਵੱਲੋਂ ਗੁਹਾਰ ਲਗਾਈ ਗਈ ਸੀ, ਸਰਕਾਰ ਬਣਨ ਤੋਂ ਬਾਅਦ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਸੀ ਕਿ ਆਖਰ ਕਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਵੱਡਾ ਐਲਾਨ ਕਰਨਗੇ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਟਵਿੱਟਰ ਦੇ ਉੱਤੇ ਜਾਣਕਾਰੀ ਸਾਂਝੀ ਕਰਕੇ ਪੰਜਾਬੀਆਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ। ਖੁਸ਼ੀ ਦੀ ਖਬਰ ਆਖਰ ਕਿਹੜੀ ਹੈ ਜਿਸ ਨੂੰ ਸੁਣ ਕੇ ਪੰਜਾਬ ਦੇ ਲੋਕ ਬਾਗੋ-ਬਾਗ ਹੋ ਜਾਣਗੇ, ਪੁੱਠੀਆਂ ਛਾਲਾਂ ਮਾਰਨਗੇ। ਦਰਅਸਲ ਧੂਰੀ ਦੇ ਲੋਕਾਂ ਦੀ ਚਿਰਾਂ ਤੋਂ ਮੰਗ ਸੀ ਕਿ ਧੂਰੀ ਦੇ ਵਿੱਚ ਰੇਲਵੇ ਓਵਰਬ੍ਰਿਜ ਬਣਾਇਆ ਜਾਵੇ, ਤਾਂ ਉਸ ਓਵਰਬ੍ਰਿਜ ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਚੁਰੰਜਾ ਪੁਆਇੰਟ ਛਿਹੱਤਰ ਪਚੱਤਰ ਯਾਨੀ ਕਿ ਤਕਰੀਬਨ ਪਚਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਓਵਰਬ੍ਰਿਜ ਬਣਨ ਜਾ ਰਿਹਾ ਧੂਰੀ ਦੇ ਵਿੱਚ, ਜਿਸ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਨਿਰਧਾਰਤ ਸਮੇਂ ਦੇ ਵਿੱਚ ਇਹ ਪੂਰਾ ਕੰਮ ਹੋ ਜਾਵੇਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਧੂਰੀ ਦੇ ਲੋਕਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ, ਜਿਸ ਨੂੰ ਸੁਣ ਕੇ ਧੂਰੀ ਦੇ ਲੋਕ ਕਾਫੀ ਜ਼ਿਆਦਾ ਖੁਸ਼ ਹੋਣਗੇ, ਕਿਉਂਕਿ ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲ ਜਾਵੇਗੀ। ਟ੍ਰੈਫਿਕ ਤੋਂ ਨਿਜਾਤ ਮਿਲੇਗੀ, ਲੋਕਾਂ ਦਾ ਸਮਾਂ ਬਚੇਗਾ, ਲੋਕਾਂ ਦੀਆਂ ਮੁਸ਼ਕਿਲਾਂ ਘਟ ਜਾਣਗੀਆਂ। ਬਹੁਤ ਸਾਰੇ ਲੋਕ ਇਸ ਗੱਲ ਨੂੰ ਲਗਾਤਾਰ ਚੱਕ ਰਹੇ ਸੀ ਕਿ ਧੂਰੀ ਦੇ ਵਿੱਚ ਇਸ ਸਮੱਸਿਆ ਤੋਂ ਕਿਵੇਂ ਨਜਿੱਠਿਆ ਜਾਵੇ। ਬਹੁਤ ਵੱਡੀ ਇੱਕ ਸਮੱਸਿਆ ਸੀ ਕਿ ਰੇਲਵੇ ਓਵਰਬ੍ਰਿਜ ਬਣਾਇਆ ਜਾਵੇ, ਪਰ ਹੁਣ ਰੇਲਵੇ ਓਵਰਬ੍ਰਿਜ ਜਿਹੜਾ ਬਣਾਇਆ ਜਾਵੇਗਾ ਤਾਂ ਇਸ ਰੇਲਵੇ ਓਵਰਬ੍ਰਿਜ ਬਣਨ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਆਸਾਨੀ ਹੋ ਜਾਵੇਗੀ। ਲੋਕ ਜਿਹੜੇ ਨੇ ਚਿਰਾਂ ਤੋਂ ਮੰਗ ਕਰ ਰਹੇ ਸੀ, ਤਾਂ ਚਿਰਾਂ ਤੋਂ ਮੰਗ ਤੋਂ ਬਾਅਦ ਲੋਕਾਂ ਦੀ ਇਹ ਮੰਗ ਪੂਰੀ ਹੋਣ ਜਾ ਰਹੀ ਆ ਕਿ ਸਰਕਾਰ ਰਹਿੰਦੇ ਰਹਿੰਦੇ ਦੋ ਸਾਲ ਸਰਕਾਰ ਦੇ ਰਹਿ ਚੁੱਕੇ ਨੇ, ਤਕਰੀਬਨ ਡੇਢ ਸਾਲ ਰਹਿ ਚੁੱਕਿਆ, ਤਾਂ ਡੇਢ ਸਾਲ ਦੇ ਵਿੱਚ ਵਿੱਚ ਇਹ ਕੰਮ ਮੁਕੰਮਲ ਹੋ ਜਾਵੇਗਾ, ਜਾਂ ਫਿਰ ਦੁਬਾਰਾ ਤੋਂ ਆਮ ਆਦਮੀ ਪਾਰਟੀ ਸਰਕਾਰ ਰਿਪੀਟ ਕਰੇਗੀ ਜਾਂ ਫਿਰ ਕੋਈ ਹੋਰ ਸਰਕਾਰ ਆਵੇਗੀ ਤਾਂ ਕੰਮ ਵਿੱਚੇ ਲਟਕਦਾ ਰਹਿ ਜਾਏਗਾ। ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ। ਪਰ ਪੰਜਾਬ ਦੇ ਲੋਕਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਗਈ ਆ, ਮੁਹਿੰਮ ਹੈ, ਯੁੱਧ ਚਲਾਇਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਭਾਵੇਂ ਕਿ ਛੋਟੀਆਂ ਮੱਛੀਆਂ ਤੇ ਭਾਵੇਂ ਹੁਣ ਵੱਡੇ ਮਗਰਮੱਛ ਬਿਕਰਮ ਮਜੀਠੀਆ ਵਰਗੇ ਜੇਲ੍ਹ ਦੇ ਵਿੱਚ ਭੇਜ ਦਿੱਤੇ, ਬਿਕਰਮ ਮਜੀਠੀਆ ਵਰਗਿਆਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ। ਵਿਜੀਲੈਂਸ ਦੀ ਰਡਾਰ ਦੇ ਉੱਤੇ ਸੀ ਤਾਂ ਵਿਜੀਲੈਂਸ ਨੇ ਵੀ ਕਾਬੂ ਕਰ ਲਿਆ ਤੇ ਹੁਣ ਪੁਰਾਣੀਆਂ ਫਾਈਲਾਂ ਖੋਲੀਆਂ ਜਾ ਰਹੀਆਂ ਨੇ, ਪੁਰਾਣੀਆਂ ਪਰਤਾਂ ਫਰੋਲੀਆਂ ਜਾ ਰਹੀਆਂ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਜੋ ਮਾਮਲਾ ਦਰਜ ਕੀਤਾ ਸੀ ਐਨਡੀਪੀਐਸ ਦਾ, ਉਸ ਮਾਮਲੇ ਦੇ ਵਿੱਚ ਵੀ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆ ਤੋਂ ਵੀ ਜਿਹੜੀ ਆ ਜਾਣਕਾਰੀ ਲਈ ਗਈ। ਸਾਬਕਾ ਡਿਪਟੀ ਡਾਇਰੈਕਟਰ ਈਡੀ ਦੇ ਜਿਹੜੇ ਨੇ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਬੁਲਾਇਆ ਗਿਆ ਪੁੱਛਗਿੱਛ ਦੇ ਲਈ। ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਹੁਣ ਇਹ ਜਿਹੜੇ ਨੇ ਲਗਾਤਾਰ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ ਤੇ ਨਾਲ ਹੋਰ ਵੀ, ਇਕੱਲੇ ਬਿਕਰਮ ਮਜੀਠੀਆ ਨਹੀਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਚੁੱਕੇ ਨੇ ਕਿ ਵੱਡੇ ਮਗਰਮੱਛ ਕੋਈ ਵੀ ਹੋਣ ਭਾਵੇਂ, ਜਿਨ੍ਹਾਂ ਨੇ ਕਾਲੇ ਕਾਰੋਬਾਰ ਦੇ ਨਾਲ ਆਪਣੇ ਮਹਿਲ ਉਸਾਰੇ ਨੇ, ਤਾਂ ਉਹ ਮਹਿਲ ਜ਼ਿਆਦਾ ਦੇਰ ਨਹੀਂ ਟਿਕਣਗੇ। ਬੁਲਡੋਜ਼ਰ ਵੀ ਚੱਲੇਗਾ, ਮਸ਼ੀਨਾਂ ਵੀ ਤਿਆਰ ਨੇ ਤੇ ਨਾਲ ਹੁਣ ਅਸੀਂ ਵੱਡੀਆਂ ਕਾਰਵਾਈਆਂ ਵੀ ਕਰ ਰਹੇ ਹਾਂ। ਤਾਂ ਇੱਕ ਪਾਸੇ ਤਾਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਯੁੱਧ ਛੇੜਿਆ ਗਿਆ, ਦੂਜੇ ਪਾਸੇ ਧੂਰੀ ਦੇ ਲੋਕਾਂ ਦੇ ਲਈ ਇਹ ਵੱਡੀ ਸੁਗਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ। ਪੰਜਾਬ ਦੇ ਲੋਕਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਖਿਰ ਕਰ ਹੀ ਦਿੱਤਾ ਉਹੀ ਵੱਡਾ ਐਲਾਨ ਜਿਸ ਦਾ ਚਿਰਾਂ ਤੋਂ ਕਰ ਰਹੇ ਸੀ ਲੋਕ ਇੰਤਜ਼ਾਰ। ਸਰਕਾਰ ਆਉਣ ਤੋਂ ਪਹਿਲਾਂ ਵੀ ਲੋਕਾਂ ਦੇ ਵੱਲੋਂ ਗੁਹਾਰ ਲਗਾਈ ਗਈ ਸੀ, ਸਰਕਾਰ ਬਣਨ ਤੋਂ ਬਾਅਦ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਸੀ ਕਿ ਆਖਰ ਕਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਵੱਡਾ ਐਲਾਨ ਕਰਨਗੇ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਟਵਿੱਟਰ ਦੇ ਉੱਤੇ ਜਾਣਕਾਰੀ ਸਾਂਝੀ ਕਰਕੇ ਪੰਜਾਬੀਆਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ। ਖੁਸ਼ੀ ਦੀ ਖਬਰ ਆਖਰ ਕਿਹੜੀ ਹੈ ਜਿਸ ਨੂੰ ਸੁਣ ਕੇ ਪੰਜਾਬ ਦੇ ਲੋਕ ਬਾਗੋ-ਬਾਗ ਹੋ ਜਾਣਗੇ, ਪੁੱਠੀਆਂ ਛਾਲਾਂ ਮਾਰਨਗੇ? ਦਰਅਸਲ ਧੂਰੀ ਦੇ ਲੋਕਾਂ ਦੀ ਚਿਰਾਂ ਤੋਂ ਮੰਗ ਸੀ ਕਿ ਧੂਰੀ ਦੇ ਵਿੱਚ ਰੇਲਵੇ ਓਵਰਬ੍ਰਿਜ ਬਣਾਇਆ ਜਾਵੇ, ਤਾਂ ਉਸ ਓਵਰਬ੍ਰਿਜ ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਚੁਰੰਜਾ ਪੁਆਇੰਟ ਛਿਹੱਤਰ ਪਚੱਤਰ ਯਾਨੀ ਕਿ ਤਕਰੀਬਨ ਪਚਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਓਵਰਬ੍ਰਿਜ ਬਣਨ ਜਾ ਰਿਹਾ ਧੂਰੀ ਦੇ ਵਿੱਚ, ਜਿਸ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਨਿਰਧਾਰਤ ਸਮੇਂ ਦੇ ਵਿੱਚ ਇਹ ਪੂਰਾ ਕੰਮ ਹੋ ਜਾਵੇਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਧੂਰੀ ਦੇ ਲੋਕਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ, ਜਿਸ ਨੂੰ ਸੁਣ ਕੇ ਧੂਰੀ ਦੇ ਲੋਕ ਕਾਫੀ ਜ਼ਿਆਦਾ ਖੁਸ਼ ਹੋਣਗੇ, ਕਿਉਂਕਿ ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਮਿਲ ਜਾਵੇਗੀ। ਟ੍ਰੈਫਿਕ ਤੋਂ ਨਿਜਾਤ ਮਿਲੇਗੀ, ਲੋਕਾਂ ਦਾ ਸਮਾਂ ਬਚੇਗਾ, ਲੋਕਾਂ ਦੀਆਂ ਮੁਸ਼ਕਿਲਾਂ ਘਟ ਜਾਣਗੀਆਂ। ਬਹੁਤ ਸਾਰੇ ਲੋਕ ਇਸ ਗੱਲ ਨੂੰ ਲਗਾਤਾਰ ਚੱਕ ਰਹੇ ਸੀ ਕਿ ਧੂਰੀ ਦੇ ਵਿੱਚ ਇਸ ਸਮੱਸਿਆ ਤੋਂ ਕਿਵੇਂ ਨਜਿੱਠਿਆ ਜਾਵੇ। ਬਹੁਤ ਵੱਡੀ ਇੱਕ ਸਮੱਸਿਆ ਸੀ ਕਿ ਰੇਲਵੇ ਓਵਰਬ੍ਰਿਜ ਬਣਾਇਆ ਜਾਵੇ, ਪਰ ਹੁਣ ਰੇਲਵੇ ਓਵਰਬ੍ਰਿਜ ਜਿਹੜਾ ਬਣਾਇਆ ਜਾਵੇਗਾ ਤਾਂ ਇਸ ਰੇਲਵੇ ਓਵਰਬ੍ਰਿਜ ਬਣਨ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਆਸਾਨੀ ਹੋ ਜਾਵੇਗੀ। ਲੋਕ ਜਿਹੜੇ ਨੇ ਚਿਰਾਂ ਤੋਂ ਮੰਗ ਕਰ ਰਹੇ ਸੀ, ਤਾਂ ਚਿਰਾਂ ਤੋਂ ਮੰਗ ਤੋਂ ਬਾਅਦ ਲੋਕਾਂ ਦੀ ਇਹ ਮੰਗ ਪੂਰੀ ਹੋਣ ਜਾ ਰਹੀ ਆ ਕਿ ਸਰਕਾਰ ਰਹਿੰਦੇ ਰਹਿੰਦੇ ਦੋ ਸਾਲ ਸਰਕਾਰ ਦੇ ਰਹਿ ਚੁੱਕੇ ਨੇ, ਤਕਰੀਬਨ ਡੇਢ ਸਾਲ ਰਹਿ ਚੁੱਕਿਆ, ਤਾਂ ਡੇਢ ਸਾਲ ਦੇ ਵਿੱਚ ਵਿੱਚ ਇਹ ਕੰਮ ਮੁਕੰਮਲ ਹੋ ਜਾਵੇਗਾ, ਜਾਂ ਫਿਰ ਦੁਬਾਰਾ ਤੋਂ ਆਮ ਆਦਮੀ ਪਾਰਟੀ ਸਰਕਾਰ ਰਿਪੀਟ ਕਰੇਗੀ ਜਾਂ ਫਿਰ ਕੋਈ ਹੋਰ ਸਰਕਾਰ ਆਵੇਗੀ ਤਾਂ ਕੰਮ ਵਿੱਚੇ ਲਟਕਦਾ ਰਹਿ ਜਾਏਗਾ। ਇਸ ਦੇ ਉੱਤੇ ਨਜ਼ਰਾਂ ਰਹਿਣਗੀਆਂ। ਪਰ ਪੰਜਾਬ ਦੇ ਲੋਕਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਜ਼ਰੂਰ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਗਈ ਆ, ਮੁਹਿੰਮ ਹੈ, ਯੁੱਧ ਚਲਾਇਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਭਾਵੇਂ ਕਿ ਛੋਟੀਆਂ ਮੱਛੀਆਂ ਤੇ ਭਾਵੇਂ ਹੁਣ ਵੱਡੇ ਮਗਰਮੱਛ। ਬਿਕਰਮ ਮਜੀਠੀਆ ਵਰਗੇ ਜੇਲ੍ਹ ਦੇ ਵਿੱਚ ਭੇਜ ਦਿੱਤੇ, ਬਿਕਰਮ ਮਜੀਠੀਆ ਵਰਗਿਆਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ। ਵਿਜੀਲੈਂਸ ਦੀ ਰਡਾਰ ਦੇ ਉੱਤੇ ਸੀ ਤਾਂ ਵਿਜੀਲੈਂਸ ਨੇ ਵੀ ਕਾਬੂ ਕਰ ਲਿਆ ਤੇ ਹੁਣ ਪੁਰਾਣੀਆਂ ਫਾਈਲਾਂ ਖੋਲੀਆਂ ਜਾ ਰਹੀਆਂ ਨੇ, ਪੁਰਾਣੀਆਂ ਪਰਤਾਂ ਫਰੋਲੀਆਂ ਜਾ ਰਹੀਆਂ ਨੇ। ਦੋ ਹਜ਼ਾਰ ਇੱਕੀ ਦੇ ਵਿੱਚ ਜੋ ਮਾਮਲਾ ਦਰਜ ਕੀਤਾ ਸੀ ਐਨਡੀਪੀਐਸ ਦਾ, ਉਸ ਮਾਮਲੇ ਦੇ ਵਿੱਚ ਵੀ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆ ਤੋਂ ਵੀ ਜਿਹੜੀ ਹੈ ਜਾਣਕਾਰੀ ਲਈ ਗਈ। ਸਾਬਕਾ ਡਿਪਟੀ ਡਾਇਰੈਕਟਰ ਈਡੀ ਦੇ ਜਿਹੜੇ ਨੇ ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਬੁਲਾਇਆ ਗਿਆ ਪੁੱਛਗਿੱਛ ਦੇ ਲਈ। ਤਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਹੁਣ ਇਹ ਜਿਹੜੇ ਨੇ ਲਗਾਤਾਰ ਬਿਕਰਮ ਮਜੀਠੀਆ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ ਤੇ ਨਾਲ ਹੋਰ ਵੀ, ਇਕੱਲੇ ਬਿਕਰਮ ਮਜੀਠੀਆ ਨਹੀਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਚੁੱਕੇ ਨੇ ਕਿ ਵੱਡੇ ਮਗਰਮੱਛ ਕੋਈ ਵੀ ਹੋਣ ਭਾਵੇਂ, ਜਿਨ੍ਹਾਂ ਨੇ ਕਾਲੇ ਕਾਰੋਬਾਰ ਦੇ ਨਾਲ ਆਪਣੇ ਮਹਿਲ ਉਸਾਰੇ ਨੇ, ਤਾਂ ਉਹ ਮਹਿਲ ਜ਼ਿਆਦਾ ਦੇਰ ਨਹੀਂ ਟਿਕਣਗੇ। ਬੁਲਡੋਜ਼ਰ ਵੀ ਚੱਲੇਗਾ, ਮਸ਼ੀਨਾਂ ਵੀ ਤਿਆਰ ਨੇ ਤੇ ਨਾਲ ਹੁਣ ਅਸੀਂ ਵੱਡੀਆਂ ਕਾਰਵਾਈਆਂ ਵੀ ਕਰ ਰਹੇ ਹਾਂ। ਤਾਂ ਇੱਕ ਪਾਸੇ ਤਾਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਯੁੱਧ ਛੇੜਿਆ ਗਿਆ, ਦੂਜੇ ਪਾਸੇ ਧੂਰੀ ਦੇ ਲੋਕਾਂ ਦੇ ਲਈ ਇਹ ਵੱਡੀ ਸੌਗਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੀ। ਪੰਜਾਬ ਦੇ ਲੋਕਾਂ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਖਿਰ ਕਰ ਹੀ ਦਿੱਤਾ ਉਹੀ ਵੱਡਾ ਐਲਾਨ ਜਿਸ ਦਾ ਚਿਰਾਂ ਤੋਂ ਕਰ ਰਹੇ ਸੀ ਲੋਕ ਇੰਤਜ਼ਾਰ। ਸਰਕਾਰ ਆਉਣ ਤੋਂ ਪਹਿਲਾਂ ਵੀ ਲੋਕਾਂ ਦੇ ਵੱਲੋਂ ਗੁਹਾਰ ਲਗਾਈ ਗਈ ਸੀ, ਸਰਕਾਰ ਬਣਨ ਤੋਂ ਬਾਅਦ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਇਸੇ ਗੱਲ ਦੇ ਉੱਤੇ ਸੀ ਕਿ ਆਖਰ ਕਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਵੱਡਾ ਐਲਾਨ ਕਰਨਗੇ। ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖੁਦ ਟਵਿੱਟਰ ਦੇ ਉੱਤੇ ਜਾਣਕਾਰੀ ਸਾਂਝੀ ਕਰਕੇ ਪੰਜਾਬੀਆਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ। ਖੁਸ਼ੀ ਦੀ ਖਬਰ ਆਖਰ ਕਿਹੜੀ ਹੈ ਜਿਸ ਨੂੰ ਸੁਣ ਕੇ ਪੰਜਾਬ ਦੇ ਲੋਕ ਬਾਗੋ-ਬਾਗ ਹੋ ਜਾਣਗੇ, ਪੁੱਠੀਆਂ ਛਾਲਾਂ ਮਾਰਨਗੇ? ਦਰਅਸਲ ਧੂਰੀ ਦੇ ਲੋਕਾਂ ਦੀ ਚਿਰਾਂ ਤੋਂ ਮੰਗ ਸੀ ਕਿ ਧੂਰੀ ਦੇ ਵਿੱਚ ਰੇਲਵੇ ਓਵਰਬ੍ਰਿਜ ਬਣਾਇਆ ਜਾਵੇ, ਤਾਂ ਉਸ ਓਵਰਬ੍ਰਿਜ ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਚੁਰੰਜਾ ਪੁਆਇੰਟ ਛਿਹੱਤਰ ਪਚੱਤਰ ਯਾਨੀ